ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, Punjab police Patiala. ਮਾਨਯੋਗ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਆਓ ਸਾਰੇ ਰਲ ਕੇ ਆਪਾਂ ਪੰਜਾਬ ਸਰਕਾਰ ਦਾ ਸਾਥ ਦਈਏ ਤੇ ਇਸ ਮੁਹਿੰਮ ਨੂੰ ਘਰ ਘਰ ਤੱਕ ਪਹੁੰਚਾਈਏ। ਮੈਂ ਨਸ਼ੇ ਦੇ ਖਿਲਾਫ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਲੱਗੇ ਨਸ਼ਿਆਂ ਨੂੰ ਅੱਗ, ਲੱਗੇ ਨਸ਼ਿਆਂ ਨੂੰ ਅੱਗ, ਵੱਡੋ ਚਿੱਟੇ ਵਾਲਾ ਜੱਬ। ਲੱਗੇ ਨਸ਼ਿਆਂ ਨੂੰ ਅੱਗ, ਵੱਡੋ ਚਿੱਟੇ ਵਾਲਾ ਜੱਬ। ਜਵਾਨੀ ਆਪਣੀ ਬਚਾਓ, ਜਵਾਨੀ ਆਪਣੀ ਬਚਾਓ, ਲਾਇਓ ਨੇੜੇ ਨਾ ਨਸ਼ੇ ਵਾਲਾ ਠੱਗ। ਵੱਡੋ ਚਿੱਟੇ ਵਾਲਾ ਜੱਬ, ਲੱਗੇ ਨਸ਼ਿਆਂ ਨੂੰ ਅੱਗ। ਸਿੱਧੇ ਰਾਹ ਤੁਸੀਂ ਜਾਇਓ, ਬਚ ਨਸ਼ਿਆਂ ਤੋਂ ਜਾਇਓ, ਬਚ ਨਸ਼ਿਆਂ ਤੋਂ ਜਾਇਓ। ਰੱਖੋ ਸਾਂਭ ਕੇ ਜਵਾਨੀ, ਰੱਖੋ ਸਾਂਭ ਕੇ ਜਵਾਨੀ, ਸਿਰ ਉੱਤੇ ਰੱਖੋ ਪੱਗ। ਵੱਡੋ ਚਿੱਟੇ ਵਾਲਾ ਜੱਬ, ਲੱਗੋ ਨਸ਼ਿਆਂ ਨੂੰ ਅੱਗ। ਕੰਮ ਕਰਿਓ ਨਾ ਮਾੜਾ, ਕੰਮ ਕਰਿਓ ਨਾ ਮਾੜਾ, ਲੋਕੀ ਕਹਿਣਗੇ ਵਿਚਾਰਾ, ਲੋਕੀ ਕਹਿਣਗੇ ਵਿਚਾਰਾ। ਨੰਦ ਦੁਨੀਆ ਦੇ ਮਾਣੋ, ਨੰਦ ਦੁਨੀਆ ਤੇ ਮਾਣੋ, ਨਾ ਪਾਇਓ ਨਸ਼ੇ ਵਾਲਾ ਨੱਗ। ਵੱਡੋ ਚਿੱਟੇ ਵਾਲਾ ਜੱਬ, ਲੱਗੇ ਨਸ਼ਿਆਂ ਨੂੰ ਅੱਗ। ਕੋਹੜ ਨਸ਼ੇ ਦਾ ਹਟਾਓ, ਕੋਹੜ ਨਸ਼ੇ ਦਾ ਹਟਾਓ, ਟੀਕਾ ਚਿੱਟੇ ਦਾ ਨਾ ਲਾਓ। ਕੋਹੜ ਨਸ਼ੇ ਦਾ ਹਟਾਓ, ਟੀਕਾ ਚਿੱਟੇ ਦਾ ਨਾ ਲਾਓ। ਛੱਡ ਦੋ ਨਸ਼ਿਆਂ ਦਾ ਖਹਿੜਾ, ਛੱਡ ਦੋ ਨਸ਼ਿਆਂ ਦਾ ਖਹਿੜਾ, ਲਾਡੀ ਸਿਫਤ ਕਰੂ ਸਾਰਾ ਜੱਗ। ਵੱਡੋ ਚਿੱਟੇ ਵਾਲਾ ਜੱਬ, ਲੱਗੇ ਨਸ਼ਿਆਂ ਨੂੰ ਅੱਗ। ਵੱਡੋ ਚਿੱਟੇ ਵਾਲਾ ਜੱਬ, ਲੱਗੇ ਨਸ਼ਿਆਂ ਨੂੰ ਅੱਗ। ਧੰਨਵਾਦ, ਜੈ ਹਿੰਦ।